15 ਅਗਸਤ ਨੂੰ ਲੈ ਕੇ ਜਿਹੜਾ FlagMarch ਕੱਢਿਆ ਜਾ ਰਿਹਾ, ਉਹਦੇ ਬਾਰੇ ਦੱਸ ਦਿਓ ਵੀ ਕੀ ਜਿਹੜਾ ਸ਼ਰਾਰਤੀ ਅਨਸਰਾਂ ਨੂੰ ਮੈਸੇਜ ਦੇਣਾ ਚਾਹੁੰਦੇ ਜੀ?
ਫੇਸ ਤੋਂ ਨੀਚੇ ਕਰ ਲਓ ਵੀਰ ਜੀ ਆਈਡੀ ਥੋੜੀ ਜੀ।
ਇਹ ਜਿਹੜਾ 15 ਅਗਸਤ ਦੇ ਸੰਬੰਧ ਵਿੱਚ ਜਿਹੜਾ ਅੱਜ FlagMarch ਹੈ, ਇਹ ਅੱਜ ਪੈਦਲ FlagMarch ਕੀਤਾ ਜਾ ਰਿਹਾ ਹੈ। ਜਿਵੇਂ ਆਪ ਸਭ ਨੂੰ ਪਤਾ ਵੀ ਪੋਲੋ ਗਰਾਊਂਡ ਪਟਿਆਲਾ ਵਿਖੇ ਪ੍ਰੋਗਰਾਮ ਹੈ 15 ਅਗਸਤ ਦਾ, ਜਿਸ ਸੰਬੰਧ 'ਚ ਅੱਜ ਇਸ ਪੋਲੋ ਗਰਾਊਂਡ ਦੀ ਵਿਸਿਨਿਟੀ ਦੇ ਆਲੇ ਦੁਆਲੇ ਪੈਦਲ ਫੁੱਟ ਮਾਰਚ ਇਹ ਜਿਹੜਾ ਕੱਢਿਆ ਜਾ ਰਿਹਾ ਹੈ। ਸਾਰੇ ਚਾਰੇ ਥਾਣਿਆਂ ਦੀ ਪੁਲਿਸ ਫੋਰਸ ਨਾਲ, ਸਰਕਲ ਸਿਟੀ 1 ਦੇ ਸਾਰੇ ਥਾਣਿਆਂ ਦੀ ਫੋਰਸ ਨਾਲ, ਮਾਨਯੋਗ ਐਸਐਸਪੀ ਸਾਹਿਬ ਤੇ ਮਾਨਯੋਗ ਡੀਆਈਜੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹ FlagMarch ਕੱਢਿਆ ਜਾ ਰਿਹਾ ਤਾਂ ਕਿ ਲੋਕਾਂ ਵਿੱਚ, ਆਮ ਪਬਲਿਕ 'ਚ ਸੁਰੱਖਿਆ ਦੀ ਭਾਵਨਾ ਪੈਦਾ ਹੋਵੇ ਤੇ ਮਾੜੇ ਅਨਸਰਾਂ ਤੇ ਨਿਗਾਹ ਵੀ ਰਹੇ ਤੇ ਮਾੜੇ ਅਨਸਰਾਂ ਨੂੰ ਦਬਕ ਕੇ ਰਹਿਣ।
ਸਰ, ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਇਹੀ ਅਪੀਲ ਹੈ ਵੀ ਪੁਲਿਸ ਹਰ ਚੱਪੇ ਚੱਪੇ ਤੇ ਪੁਲਿਸ ਤੈਨਾਤ ਹੈ। ਤੁਸੀਂ ਵੀ ਜੇ ਕਿਸੇ ਵੀ ਕਿਸਮ ਦੀ ਕੋਈ ਸ਼ੱਕੀ ਗਤੀਵਿਧੀ ਜਾਂ ਸ਼ੱਕੀ ਵਿਅਕਤੀ ਜਾਂ ਕੋਈ ਸ਼ੱਕੀ ਲਵਾਰਸ ਚੀਜ਼ ਮਿਲਦੀ ਹੈ ਤਾਂ ਨਾਲ ਦੀ ਨਾਲ ਕੰਟਰੋਲ ਰੂਮ ਤੇ, ਜਿਹੜਾ ਡੈਡੀਕੇਟਡ ਕੰਟਰੋਲ ਰੂਮ ਹੈ, ਉੱਤੇ ਜਾਣੂ ਕਰਾਇਆ ਜਾਵੇ।
ਸਰ, ਚੋਰਾਂ ਵੱਲੋਂ ਜਿਹੜਾ ਹੈਗਾ ਪਹਿਲਾਂ ਸੋਨਾ ਚਾਂਦੀ ਜਾਂ ਲੋਕਾਂ ਦੀ ਸਨੈਚਿੰਗ ਕੀਤੀ ਜਾਂਦੀ ਸੀ, ਪਰ ਹੁਣ ਕੋਤਵਾਲੀ ਏਰੀਏ ਦੇ ਵਿੱਚ ਦੁੱਧ, ਘਿਓ, ਚਾਵਲ ਚੋਰੀ ਕਰ ਰਹੇ ਆ ਰੇਹੜੀਆਂ ਤੋਂ, ਉਹਨਾਂ ਬਾਰੇ?
ਇਹ ਇੱਕਾ ਤੁੱਕਾ ਜਿਹੜੀਆਂ ਚੋਰੀ ਦੀਆਂ ਘਟਨਾਵਾਂ ਨੇ, ਇਹ ਜ਼ਰੂਰ ਹੋਈਆਂ ਨੇ ਕੋਤਵਾਲੀ ਏਰੀਏ 'ਚ ਵੀ, ਸਿਵਲ ਲਾਈਨ ਏਰੀਏ 'ਚ, ਪਰ ਮੈਕਸੀਮਮ ਜਿੰਨੇ ਚੋਰੀ ਦੇ ਸਾਰੇ ਕੇਸ ਨੇ ਸਰਕਲ ਸਿਟੀ 1 ਦੇ, ਉਹ ਸਾਰੇ ਟਰੇਸ ਨੇ ਤੇ ਸਭ 'ਚ ਬਰਾਮਦਗੀ ਹੋਈ ਹੈ।
ਸਰ, ਇਹ FlagMarch ਕਿੱਥੋਂ ਤੋਂ ਕਿੱਥੇ ਤੱਕ ਹੋ ਰਹੀ ਹੈ?
ਇਹ FlagMarch ਚਾਰੇ ਥਾਣੇ ਦੇ ਏਰੀਏ 'ਚ, ਪਹਿਲਾਂ ਹੁਣ ਫੁਆਰਾ ਚੌਂਕ ਤੋਂ 2 ਨੰਬਰ ਡਿਵੀਜ਼ਨ ਦੇ ਏਰੀਏ 'ਚ, ਫਿਰ ਪੁਰਾਣਾ ਜਿਹੜਾ ਕੋਤਵਾਲੀ ਸ਼ਹਿਰ ਹੈ ਉੱਥੇ, ਫਿਰ 22 ਨੰਬਰ ਫਾਟਕ ਤੇ ਸਿਵਲ ਲਾਈਨ ਏਰੀਏ 'ਚ ਤੇ ਫਿਰ ਬਾਅਦ 'ਚ ਲਾਹੌਰੀ ਗੇਟ 'ਚ ਉੱਥੇ ਕੀਤਾ ਜਾ ਰਿਹਾ।
ਇਹ ਚੈਕਿੰਗ ਕਿੱਥੇ ਕਿੱਥੇ ਸ਼ੁਰੂ ਕੀਤੀ ਹੈ ਸ਼ਹਿਰ ਦੇ ਐਂਟਰੈਂਸ ਵਗੈਰਾ ਤੋਂ?
ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਨੂੰ ਐਡੀਸ਼ਨਲ ਫੋਰਸ ਵੀ ਮਿਲੀ ਹੈ, ਜਿਸ ਸੰਬੰਧ 'ਚ ਸ਼ਹਿਰ ਦੇ ਅੱਡ ਅੱਡ ਜਿਹੜੇ ਮੇਨ ਪੁਆਇੰਟ ਨੇ ਉਹਨਾਂ ਤੇ ਨਾਕਾਬੰਦੀ ਕਰਕੇ ਚੈਕਿੰਗ ਕੀਤੀ ਜਾ ਰਹੀ ਹੈ।
ਸਰ, ਕੋਈ ਇਨਪੁਟ ਹੈ ਕਿ ਰੂਟੀਨ ਦੇ ਵਿੱਚ ਜਿਹੜੀ ਰੈਗੂਲਰ ਚੈਕਿੰਗ ਹੁੰਦੀ ਹੈ?
ਇਨਪੁਟ ਵੀ ਇੰਟੈਲੀਜੈਂਸ ਤੋਂ ਆਉਂਦੀ ਹੈ, ਜਿਸ ਨੂੰ ਸ਼ੇਅਰ ਤਾਂ ਨਹੀਂ ਕੀਤਾ ਜਾ ਸਕਦਾ, ਪਰ ਉਸ ਇਨਪੁਟ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਚੈਕਿੰਗ ਕੀਤੀ ਜਾ ਰਹੀ ਹੈ।
15 ਅਗਸਤ ਨੂੰ ਲੈ ਕੇ ਜਿਹੜਾ FlagMarch ਕੱਢਿਆ ਜਾ ਰਿਹਾ, ਉਹਦੇ ਬਾਰੇ ਦੱਸ ਦਿਓ ਵੀ ਕੀ ਜਿਹੜਾ ਸ਼ਰਾਰਤੀ ਅਨਸਰਾਂ ਨੂੰ ਮੈਸੇਜ ਦੇਣਾ ਚਾਹੁੰਦੇ ਜੀ?
ਫੇਸ ਤੋਂ ਨੀਚੇ ਕਰ ਲਓ ਵੀਰ ਜੀ ਆਈਡੀ ਥੋੜੀ ਜੀ।
ਇਹ ਜਿਹੜਾ 15 ਅਗਸਤ ਦੇ ਸੰਬੰਧ ਵਿੱਚ ਜਿਹੜਾ ਅੱਜ FlagMarch ਹੈ, ਇਹ ਅੱਜ ਪੈਦਲ FlagMarch ਕੀਤਾ ਜਾ ਰਿਹਾ ਹੈ। ਜਿਵੇਂ ਆਪ ਸਭ ਨੂੰ ਪਤਾ ਵੀ ਪੋਲੋ ਗਰਾਊਂਡ ਪਟਿਆਲਾ ਵਿਖੇ ਪ੍ਰੋਗਰਾਮ ਹੈ 15 ਅਗਸਤ ਦਾ, ਜਿਸ ਸੰਬੰਧ 'ਚ ਅੱਜ ਇਸ ਪੋਲੋ ਗਰਾਊਂਡ ਦੀ ਵਿਸਿਨਿਟੀ ਦੇ ਆਲੇ ਦੁਆਲੇ ਪੈਦਲ ਫੁੱਟ ਮਾਰਚ ਇਹ ਜਿਹੜਾ ਕੱਢਿਆ ਜਾ ਰਿਹਾ ਹੈ। ਸਾਰੇ ਚਾਰੇ ਥਾਣਿਆਂ ਦੀ ਪੁਲਿਸ ਫੋਰਸ ਨਾਲ, ਸਰਕਲ ਸਿਟੀ 1 ਦੇ ਸਾਰੇ ਥਾਣਿਆਂ ਦੀ ਫੋਰਸ ਨਾਲ, ਮਾਨਯੋਗ ਐਸਐਸਪੀ ਸਾਹਿਬ ਤੇ ਮਾਨਯੋਗ ਡੀਆਈਜੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹ FlagMarch ਕੱਢਿਆ ਜਾ ਰਿਹਾ ਤਾਂ ਕਿ ਲੋਕਾਂ ਵਿੱਚ, ਆਮ ਪਬਲਿਕ 'ਚ ਸੁਰੱਖਿਆ ਦੀ ਭਾਵਨਾ ਪੈਦਾ ਹੋਵੇ ਤੇ ਮਾੜੇ ਅਨਸਰਾਂ ਤੇ ਨਿਗਾਹ ਵੀ ਰਹੇ ਤੇ ਮਾੜੇ ਅਨਸਰਾਂ ਮਾੜੇ ਅਨਸਰਾਂ ਨੂੰ ਦਬ ਦਬ ਕੇ ਰਹਿਣ।
ਸਰ, ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਇਹੀ ਅਪੀਲ ਹੈ ਵੀ ਪੁਲਿਸ ਹਰ ਚੱਪੇ ਚੱਪੇ ਤੇ ਪੁਲਿਸ ਤੈਨਾਤ ਹੈ। ਤੁਸੀਂ ਵੀ ਜੇ ਕਿਸੇ ਵੀ ਕਿਸਮ ਦੀ ਕੋਈ ਸ਼ੱਕੀ ਗਤੀਵਿਧੀ ਜਾਂ ਸ਼ੱਕੀ ਵਿਅਕਤੀ ਜਾਂ ਕੋਈ ਸ਼ੱਕੀ ਲਵਾਰਸ ਚੀਜ਼ ਮਿਲਦੀ ਹੈ ਤਾਂ ਨਾਲ ਦੀ ਨਾਲ ਕੰਟਰੋਲ ਰੂਮ ਤੇ, ਜਿਹੜਾ ਡੈਡੀਕੇਟਡ ਕੰਟਰੋਲ ਰੂਮ ਹੈ, ਉੱਤੇ ਜਾਣੂ ਕਰਾਇਆ ਜਾਵੇ।
ਸ਼ਹਿਰ
ਸਰ, ਚੋਰਾਂ ਵੱਲੋਂ ਜਿਹੜਾ ਹੈਗਾ ਪਹਿਲਾਂ ਸੋਨਾ ਚਾਂਦੀ ਜਾਂ ਲੋਕਾਂ ਦੀ ਸਨੈਚਿੰਗ ਕੀਤੀ ਜਾਂਦੀ ਸੀ, ਪਰ ਹੁਣ ਕੋਤਵਾਲੀ ਏਰੀਏ ਦੇ ਵਿੱਚ ਦੁੱਧ, ਘਿਓ, ਚਾਵਲ ਚੋਰੀ ਕਰ ਰਹੇ ਆ ਰੇਹੜੀਆਂ ਤੋਂ, ਉਹਨਾਂ ਬਾਰੇ?
ਇਹ ਇੱਕਾ ਤੁੱਕਾ ਜਿਹੜੀਆਂ ਚੋਰੀ ਦੀਆਂ ਘਟਨਾਵਾਂ ਨੇ, ਇਹ ਜ਼ਰੂਰ ਹੋਈਆਂ ਨੇ ਕੋਤਵਾਲੀ ਏਰੀਏ 'ਚ ਵੀ, ਸਿਵਲ ਲਾਈਨ ਏਰੀਏ 'ਚ, ਪਰ ਮੈਕਸੀਮਮ ਜਿੰਨੇ ਚੋਰੀ ਦੇ ਸਾਰੇ ਕੇਸ ਨੇ ਸਰਕਲ ਸਿਟੀ 1 ਦੇ, ਉਹ ਸਾਰੇ ਟਰੇਸ ਨੇ ਤੇ ਸਭ 'ਚ ਬਰਾਮਦਗੀ ਹੋਈ ਹੈ।
ਸਰ, ਇਹ FlagMarch ਕਿੱਥੋਂ ਤੋਂ ਕਿੱਥੇ ਤੱਕ ਹੋ ਰਹੀ ਹੈ?
ਇਹ FlagMarch ਚਾਰੇ ਥਾਣੇ ਦੇ ਏਰੀਏ 'ਚ, ਪਹਿਲਾਂ ਹੁਣ ਫੁਆਰਾ ਚੌਂਕ ਤੋਂ 2 ਨੰਬਰ ਡਿਵੀਜ਼ਨ ਦੇ ਏਰੀਏ 'ਚ, ਫਿਰ ਪੁਰਾਣਾ ਜਿਹੜਾ ਕੋਤਵਾਲੀ ਸ਼ਹਿਰ ਹੈ ਉੱਥੇ, ਫਿਰ 22 ਨੰਬਰ ਫਾਟਕ ਤੇ ਸਿਵਲ ਲਾਈਨ ਏਰੀਏ 'ਚ ਤੇ ਫਿਰ ਬਾਅਦ 'ਚ ਲਾਹੌਰੀ ਗੇਟ 'ਚ ਉੱਥੇ ਕੀਤਾ ਜਾ ਰਿਹਾ।
ਤੇ ਚੈਕਿੰਗ ਕਿੱਥੇ ਕਿੱਥੇ ਸ਼ੁਰੂ ਕੀਤੀ ਹੈ ਸ਼ਹਿਰ ਦੇ ਐਂਟਰਸ ਵਗੈਰਾ ਤੋਂ?
ਮਾਨਯੋਗ DGP ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਨੂੰ ਐਡੀਸ਼ਨਲ ਫੋਰਸ ਵੀ ਮਿਲੀ ਹੈ, ਜਿਸ ਸੰਬੰਧ 'ਚ ਸ਼ਹਿਰ ਦੇ ਅੱਡ ਅੱਡ ਜਿਹੜੇ ਮੇਨ ਪੁਆਇੰਟ ਨੇ ਉਹਨਾਂ ਤੇ ਨਾਕਾਬੰਦੀ ਕਰਕੇ ਚੈਕਿੰਗ ਕੀਤੀ ਜਾ ਰਹੀ ਹੈ।
ਸਰ, ਕੋਈ ਇਨਪੁਟ ਹੈ ਕਿ ਰੂਟੀਨ ਦੇ ਵਿੱਚ ਜਿਹੜੀ ਰੈਗੂਲਰ ਚੈਕਿੰਗ ਹੁੰਦੀ ਹੈ?
ਇਨਪੁਟ ਵੀ ਇੰਟੈਲੀਜੈਂਸ ਤੋਂ ਆਉਂਦੀ ਹੈ, ਜਿਸ ਨੂੰ ਸ਼ੇਅਰ ਤਾਂ ਨਹੀਂ ਕੀਤਾ ਜਾ ਸਕਦਾ, ਪਰ ਉਸ ਇਨਪੁਟ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਚੈਕਿੰਗ ਕੀਤੀ ਜਾ ਰਹੀ।